ਮੋਹਾਲੀ ਜ਼ਿਲ੍ਹੇ ਦੇ ਪਿੰਡ gharuan ਦੇ ਵਿੱਚ ਮੌਜੂਦ ਹਾਂ। ਤੁਸੀਂ ਸਾਰਿਆਂ ਨੇ ਇੱਕ ਕਹਾਣੀ ਜ਼ਰੂਰ ਸੁਣੀ ਹੋਊਗੀ sarabloh ਦੇ ਬਰਤਨਾਂ ਦੀ। ਇੱਥੇ ਉਹੀ ਬਰਤਨ ਹੈ ਜਿਹੜੇ ਉਹ ਤਿਆਰ ਕੀਤੇ ਜਾਂਦੇ ਨੇ, sarabloh ਦੇ ਬਰਤਨ ਤਿਆਰ ਕੀਤੇ ਜਾਂਦੇ ਨੇ। ਇੱਧਰ ਬਿੱਟੂ ਅਤੇ ਉਹਨਾਂ ਦੇ ਪਿਤਾ ਜੀ, ਖਾਨਦਾਨੀ ਜਿਹੜਾ ਇਹਨਾਂ ਦਾ ਇੱਕੋ ਹੀ ਕਿੱਤਾ ਵੀ ਇਹ ਭਾਂਡੇ ਹੀ ਬਣਾਉਂਦੇ ਆ ਪਿਛਲੀਆਂ 8 ਪੀੜ੍ਹੀਆਂ ਤੋਂ ਜੀ, 8 ਪੀੜ੍ਹੀਆਂ ਤੋਂ।
ਜਿਸ ਟਾਈਮ ਫਸਟ ਟਾਈਮ ਆਏ ਆ, ਗੁਰੂ ਹਰਿਰਾਏ ਸਾਹਿਬ ਆਏ ਜੀ ਇੱਥੇ। ਉਹਨਾਂ ਨੇ ਸਾਨੂੰ, ਸਾਡੇ ਬਜ਼ੁਰਗਾਂ ਨੇ ਬਰਤਨ ਬਣਾ ਕੇ ਦਿੱਤਾ ਤਾ ਜੀ।
ਅੱਛਾ।
ਉਹ ਸਾਨੂੰ ਵਰਦਾਨ ਦੇ ਗਏ ਤੇ ਵੀ ਭਾਈ ਤੁਹਾਡੇ ਇੱਥੇ ਕਿਸੇ ਟਾਈਮ ਸੋਨੇ ਚਾਂਦੀ ਦੇ ਭਾਅ ਵਿਕੇ ਕਰਨਗੇ।
ਲੋਕਾਂ ਦੇ ਵਿੱਚ ਨਵੇਂ ਸਾਧਨ ਆ ਗਏ ਨਾ, ਚਾਹੇ ਗੈਸ ਸਿਲੰਡਰ ਬਦਲ ਗਏ, ਉਹਨਾਂ ਦੇ ਨਾਲ ਭਾਂਡੇ ਵੀ ਅਗਲਾ ਬਦਲ ਦਿੰਦਾ। ਭਾਰਾ ਭਾਂਡਾ ਗੈਸ ਸਿਲੰਡਰ ਤੇ ਅਗਲਾ ਰੱਖਣਾ ਚੰਗਾ ਨਹੀਂ ਸਮਝਦਾ, ਇਹ ਹੈਵੀ ਹੁੰਦੇ ਆ ਜਿਹੜੇ ਆਹ ਭਾਂਡੇ ਆ, ਹਨਾ। ਤੇ ਜਾਂ ਮੰਨ ਲਓ ਬਿਜਲੀ ਵਾਲੇ ਚੁੱਲ੍ਹੇ ਆ ਗਏ, ਉਹਨਾਂ ਦੇ ਨਾਲ ਤਾਂ ਭਾਂਡੇ ਹੀ ਐਲੂਮੀਨੀਅਮ ਦੇ ਉਹ ਆਪ ਦਿੰਦੇ ਆ, ਹਨਾ। ਤੇ ਉਹ ਲੋਕ ਵੀ ਮੰਗ ਕਰਦੇ ਆ ਫਿਰ ਇਸ।
ਇਲੈਕਟ੍ਰੀਸ਼ਨ ਵਾਲੇ ਵੀ ਬਣਾਉਣੇ ਸੀ।
ਅੱਛਾ।
ਹਾਂਜੀ, ਉਹ ਜਿਹੜੇ ਆਪਣਾ ਫੋਰਨ ਜਾ ਰਿਹਾ ਸਾਡੇ ਕੋਲ ਤੇ ਸਮਾਨ, ਉਹ ਫਲੈਟ ਮੰਗਦੇ ਸਾਤੇ, ਕੜਾਹੀ ਫਲੈਟ ਮੰਗਦੇ, ਤਵਾ ਹੀ ਫਲੈਟ ਮੰਗਦੇ, ਪਤੀਲੀ ਫਲੈਟ ਮੰਗਦੇ ਜੀ।
ਹਾਂ, ਉਹ ਬਿਜਲੀ ਵਾਲਾ। ਅੱਛਾ। ਅੱਛਾ, ਉਹ ਵੀ ਬਣਾ ਰਹੇ ਹੋ। ਕਦੇ ਸ਼ਿਕਾਇਤ ਨਹੀਂ ਆਈ ਕਿ ਭਾਂਡਾ ਖਰਾਬ ਹੋਣ ਦੀ ਕਦੇ?
ਨਾ ਨਾ ਨਾ, ਖਰਾਬ ਤਾਂ ਹੋਏ ਤਾਂ ਸਾਨੂੰ ਪਤਾ ਲੱਗ ਜਾਂਦਾ ਵੀ ਅਸੀਂ ਕਰਦੇ ਹਾਂ, ਉਹ ਨਹੀਂ ਫਿਰ ਬਣਾਉਂਦੇ ਨਹੀਂ।
ਅੱਛਾ। ਅੱਛਾ, ਮਤਲਬ ਪੂਰੀ ਪਰਖ ਹੈ।
ਹਾਂ, ਪਰਖ ਦੇ ਬਿਨਾਂ ਨਹੀਂ ਬਣਦਾ ਭਾਈ।
ਇਹਨਾਂ ਨੂੰ ਤਾਂ ਨਹੀਂ ਕਲੀ ਕਰਨ ਦੀ ਫਿਰ ਲੋੜ ਪੈਂਦੀ ਹੋਣੀ?
ਇਹਨਾਂ ਨੂੰ ਕਲੀ ਦੀ, ਇਹ ਤਾਂ ਆਪੇ ਸਾਫ਼ ਹੁੰਦੇ ਆ। ਆਹ ਦੇਖੋ, ਐਂ ਹੋ ਜਾਂਦਾ, ਆਹ ਚਿੱਟਾ।
ਅੱਛਾ। ਹਾਂ। ਸਤਿ ਸ਼੍ਰੀ ਅਕਾਲ ਜੀ, Panjab Pratham TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਇਸ ਵਕਤ ਅਸੀਂ ਮੋਹਾਲੀ ਜ਼ਿਲ੍ਹੇ ਦੇ ਪਿੰਡ gharuan ਦੇ ਵਿੱਚ ਮੌਜੂਦ ਹਾਂ। ਤੁਸੀਂ ਸਾਰਿਆਂ ਨੇ ਇੱਕ ਕਹਾਣੀ ਜ਼ਰੂਰ ਸੁਣੀ ਹੋਊਗੀ sarabloh ਦੇ ਬਰਤਨਾਂ ਦੀ। ਬਿਮਾਰੀਆਂ ਤੋਂ ਬਚਾਉਣ ਦੇ ਲਈ ਜਿਹੜਾ ਇਹ ਬਰਤਨ ਤਿਆਰ ਹੈ ਉਹ ਕੀਤੇ ਜਾਂਦੇ ਨੇ, sarabloh ਦੇ ਭਾਂਡੇ ਤਿਆਰ ਕੀਤੇ ਜਾਂਦੇ ਨੇ। ਹਾਲਾਂਕਿ ਹੁਣ ਜਿਹੜਾ ਜ਼ਮਾਨਾ ਹੈ ਉਹ ਮਾਡਰਨ ਹੋ ਗਿਆ, ਬਹੁਤ ਤਰ੍ਹਾਂ ਦੇ ਬਹੁਤ ਟੈਕਨੀਕ ਦੇ ਗੈਸ ਸਿਲੰਡਰ ਆ ਗਏ ਨੇ, ਬਹੁਤ ਟੈਕਨੀਕ ਦੇ ਬਿਜਲੀ ਵਾਲੇ ਚੁੱਲ੍ਹੇ ਆ ਗਏ ਨੇ ਅਤੇ ਉਹਨਾਂ ਦੇ ਨਾਲ ਹੀ ਬਰਤਨ ਹੈ ਜਿਹੜੇ ਉਹ ਦਿੱਤੇ ਜਾਂਦੇ ਨੇ। ਪਰ ਫਿਰ ਵੀ ਜਦੋਂ ਲੋਕਾਂ ਨੂੰ ਜਿਵੇਂ ਜਿਵੇਂ ਲੋਕਾਂ ਦੇ ਵਿੱਚ ਜਾਗਰੂਕਤਾ ਆਉਂਦੀ ਹੈ ਕਿ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਦੇ ਨਾਲ ਜੇਕਰ ਲੜਿਆ ਜਾ ਸਕਦਾ ਹੈ ਤਾਂ ਸਾਡੇ ਖਾਣੇ ਦੇ ਜਿਹੜੇ ਬਰਤਨ ਨੇ ਉਹਨਾਂ ਦੇ ਵਿੱਚ ਤਬਦੀਲੀ ਲਿਆਉਣੀ ਪਊਗੀ, ਤਾਂ ਇੱਥੇ ਉਹੀ ਬਰਤਨ ਹੈ ਜਿਹੜੇ ਉਹ ਤਿਆਰ ਕੀਤੇ ਜਾਂਦੇ ਨੇ, sarabloh ਦੇ ਬਰਤਨ ਤਿਆਰ ਕੀਤੇ ਜਾਂਦੇ ਨੇ। ਇੱਧਰ ਮੇਰੇ ਨਾਲ ਵੀਰ ਜੀ ਮੌਜੂਦ ਨੇ, ਬਿੱਟੂ ਅਤੇ ਉਹਨਾਂ ਦੇ ਪਿਤਾ ਜੀ, ਖਾਨਦਾਨੀ ਜਿਹੜਾ ਇਹਨਾਂ ਦਾ ਇੱਕੋ ਹੀ ਕਿੱਤਾ ਵੀ ਇਹ ਭਾਂਡੇ ਹੀ ਬਣਾਉਂਦੇ ਆ ਪਿਛਲੀਆਂ 8 ਪੀੜ੍ਹੀਆਂ ਤੋਂ ਜੀ, 8 ਪੀੜ੍ਹੀਆਂ ਤੋਂ, ਔਰ ਨਾਲ ਹੀ ਇੱਕ ਇਤਿਹਾਸ ਵੀ ਇਹਨਾਂ ਦੇ ਨਾਲ, ਸਿੱਖ ਇਤਿਹਾਸ ਵੀ ਆ ਜੁੜਦਾ ਹੈ।
ਹਾਂਜੀ।
ਉਹ ਸਾਰੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਜੀ। ਸਵਾਗਤ ਹੈ ਜੀ।
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਤੋਂ ਪਹਿਲਾਂ ਤਾਂ ਜਿਵੇਂ ਮੈਂ ਦੱਸਿਆ ਵੀ 8 ਪੀੜ੍ਹੀਆਂ ਤੁਹਾਡੀਆਂ ਇਹ ਕੰਮ ਕਰ ਰਹੀਆਂ ਨੇ, ਹਨਾ?
ਹਾਂਜੀ ਹਾਂਜੀ
ਤੇ ਜਮਾਂ ਉੱਥੇ ਹੀ ਜਾਵਾਂਗੇ ਕਿ ਕਦੋਂ ਤੁਹਾਨੂੰ ਵਰਦਾਨ ਮਿਲਦਾ, ਇੱਕ ਵਰਦਾਨ ਦਾ ਜ਼ਿਕਰ ਵੀ ਹੁੰਦਾ ਹੈ, ਤੇ ਕਿਸ ਪ੍ਰਕਾਰ ਦੇ ਨਾਲ ਕਦੋਂ ਗੁਰੂ ਸਾਹਿਬਾਨ ਦੇ ਨਾਲ ਮੁਲਾਕਾਤ ਤੁਹਾਡੀ ਪੀੜ੍ਹੀ ਚੋਂ ਹੀ ਕਿਹਨਾਂ ਦੀ ਹੋਈ ਸੀ, ਉਹ ਸਾਰੀ ਗੱਲਬਾਤ ਤੁਹਾਡੇ ਕੋਲੋਂ ਜਾਣਨਾ ਚਾਹਾਂਗੇ।
ਹਾਂਜੀ। ਜਿਸ ਟਾਈਮ ਫਸਟ ਟਾਈਮ ਆਏ ਹਾਂ, ਗੁਰੂ ਹਰਿਰਾਏ ਸਾਹਿਬ ਆਏ ਜੀ ਇੱਥੇ।
ਅੱਛਾ।
ਉਹਨਾਂ ਨੇ ਸਾਨੂੰ, ਸਾਡੇ ਬਜ਼ੁਰਗਾਂ ਨੇ ਬਰਤਨ ਬਣਾ ਕੇ ਦਿੱਤਾ ਤਾ ਜੀ।
ਅੱਛਾ।
ਉਹ ਸਾਨੂੰ ਵਰਦਾਨ ਦੇ ਗਏ ਤੇ ਵੀ ਭਾਈ ਤੁਹਾਡੇ ਇੱਥੇ ਕਿਸੇ ਟਾਈਮ ਸੋਨੇ ਚਾਂਦੀ ਦੇ ਭਾਅ ਵਿਕੇ ਕਰਨਗੇ ਜੀ।
ਅੱਛਾ।
ਉਹ ਇਸ ਟਾਈਮ ਅੱਜ ਮੌਜੂਦ ਹਨ।
ਅੱਛਾ।
ਉਹ ਸੱਤਵੇਂ ਪਾਤਸ਼ਾਹੀ ਦੀ ਜਿਹੜੇ ਬਚਨ ਹੋਏ ਵੇ ਹੈ, ਉਹ ਮੁਅੱਤਲ ਹੈ।
ਅੱਛਾ। ਹਾਂ। ਅੱਛਾ।
ਬਾਕੀ ਗੁਰੂ ਤੇਗ ਬਹਾਦਰ ਸਾਹਿਬ ਵੀ ਆਏ, ਉਹ ਵੀ ਇੱਥੇ ਠਹਿਰੇ ਤੇ ਜੀ।
ਅੱਛਾ। ਅੱਛਾ।
ਬੱਸ ਸਟੈਂਡ ਦੇ ਨਾਲ ਇੱਕ ਗੁਰਦੁਆਰਾ ਸਾਹਿਬ ਹੈ ਜੀ, ਉੱਥੇ ਠਹਿਰੇ ਤੇ ਜੀ ਉਹ।
ਹਾਂ, ਠਹਿਰੇ ਸੀ।
ਹਾਂਜੀ
ਉਦੋਂ ਵੀ ਉਹਨਾਂ ਦੇ ਨਾਲ ਵੀ ਇਸ ਪੀੜ੍ਹੀ ਦੇ ਬਜ਼ੁਰਗਾਂ ਨੂੰ ਮੁਲਾਕਾਤ ਦਾ ਸਬੱਬ ਬਣਿਆ ਸੀ?
ਹਾਂਜੀ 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 ਹਾਂਜੀ।
ਅੱਛਾ, ਕੋਈ ਕੀ ਗੱਲਬਾਤ ਹੋਈ ਸੀ ਉਹਨਾਂ ਦੀ, ਕੁਝ ਪਤਾ ਇਹਦੇ ਬਾਰੇ ਜਾਂ ਨਹੀਂ? ਇਹਦੇ ਬਾਰੇ ਨਹੀਂ।
ਇਹਦੇ ਵਾਸਤੇ ਕੋਈ ਨੌਲੇਜ ਨਹੀਂ ਆਈ ਸਾਨੂੰ ਜੀ।
ਅੱਛਾ, ਸਿਰਫ ਇੰਨਾ ਹੀ ਪਤਾ ਹੈ ਕਿ ਵੀ ਉਹ ਵੀ ਇੱਥੇ ਪਹੁੰਚੇ ਸੀਗੇ।
ਹਾਂਜੀ ਹਾਂਜੀ ਹਾਂਜੀ
ਅੱਛਾ, ਫਿਰ ਉਦੋਂ ਤੋਂ ਹੀ ਜਿਹੜੀਆਂ 8 ਪੀੜ੍ਹੀਆਂ ਨੇ ਤੁਹਾਡੀਆਂ, ਇਹ ਭਾਂਡੇ ਤਿਆਰ ਕਰ ਰਹੀਆਂ ਨੇ ਜੀ?
ਹਾਂਜੀ, ਅੱਠਵੀਂ ਪੀੜ੍ਹੀ ਚੱਲ ਰਹੀ ਹੈ ਜੀ ਸਾਡੀ ਇਹ।
ਤੁਸੀਂ 8ਵੀਂ ਪੀੜ੍ਹੀ ਚੋਂ।
ਹਾਂਜੀ ਅੱਗੇ ਹਾਂ ਹਾਂਜੀ, ਮੇਰੇ ਲੜਕਾ ਜੀ ਨਾਲੇ।
ਅੱਗੇ ਵੀ ਤੁਹਾਡੇ ਬੱਚਿਆਂ ਦਾ ਹੈਗਾ ਰੁਝਾਨ? ਅੱਛਾ, ਆਉਂਦੇ ਆ ਉਹ ਦੁਕਾਨ ਤੇ?
ਹਾਂਜੀ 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 ਹਾਂਜੀ
ਅੱਛਾ, ਕੀ ਇੱਕ ਤਾਂ ਚਲੋ ਸਿੱਖ ਇਤਿਹਾਸ ਦੇ ਨਾਲ ਇਹ ਚੀਜ਼ ਜੁੜੀ ਹੋਈ ਹੈ, ਹਨਾ?
ਹਾਂਜੀ
ਤੇ ਖੰਡੇ ਬਾਟੇ ਇੱਥੋਂ ਜਾਂਦੇ ਨੇ, ਹਜੂਰ ਸਾਹਿਬ ਜਾਂਦੇ ਨੇ।
ਹਾਂਜੀ ਹਾਂਜੀ, ਆਲ ਵਰਲਡ ਵਿੱਚ ਜਾਂਦੇ ਜੀ।
ਅੱਛਾ।
ਹਜ਼ੂਰ ਸਾਹਿਬ ਵੀ ਗਏ ਜੀ, ਬਹੁਤ ਬੜੇ ਬੜੇ ਕੜਾਹੇ ਜੀ।
ਹੂੰ।
ਸਨ 2002 ਦੇ ਵਿੱਚ ਤੇ ਸਾਡੇ ਕੋਲ ਤੇ 200 ਕੜਾਹਾ ਘੱਟੋ ਘੱਟ ਗਏ ਜੀ।
ਅੱਛਾ।
ਹਾਂਜੀ, 3 ਫੁੱਟ ਮੂੰਹ ਤੋਂ ਲੈ ਕੇ 9 ਫੁੱਟ ਮੂੰਹ ਤੱਕ ਜੀ।
ਅੱਛਾ।
ਜਿਹਨੇ ਜਿਹੜੇ 9 ਫੁੱਟ ਮੂੰਹ ਵਾਲਾ ਤਾਂ ਉਹਦੀ ਡੀਪ 6.25 ਫੁੱਟ ਡੀਪ ਸੀ ਉਹਦੀ।
ਅੱਛਾ।
ਉਸ ਤੋਂ ਬਾਅਦ 50 ਕੜਾਹੇ ਗਏ ਜੀ ਸਾਡੇ ਕੋਲ ਤੇ ਜਿਸ ਟਾਈਮ 2008 ਦੇ ਵਿੱਚ 300 ਸਾਲਾ ਮਨਾਇਆ ਤੇ ਗੁਰੂ ਸਾਹਿਬ ਦਾ, ਤਾਂ ਉੱਥੇ 50 ਕੜਾਹੇ ਫੇਰ ਗਏ ਪਕੌੜਿਆਂ ਵਾਸਤੇ ਜੀ।
ਹਾਂ ਹਾਂ ਹਾਂ, ਬਿਲਕੁਲ। ਅੱਛਾ।
ਫਿਰ 5 ਕੜਾਹੇ ਫੇਰ ਗਏ, ਸੱਚਖੰਡ ਭੇਜੇ ਤੇ ਬਾਬਾ ਜੀ ਨੇ, ਸੰਤ ਬਾਬਾ ਨਰਿੰਦਰ ਸਿੰਘ ਨੇ ਜੀ।
ਅੱਛਾ, ਮਤਲਬ ਬੜੀ ਬੜੀ ਸੋਹਣੀ ਸੇਵਾ ਹੈ ਜਿਹੜੀ ਤੁਹਾਡੇ ਪਰਿਵਾਰ ਦੀ ਲੱਗੀ ਹੋਈ ਹੈ।
ਹਾਂਜੀ, ਉਹ ਮਹਾਰਾਜ ਦੀ ਕਿਰਪਾ ਜੀ।
ਹਾਂ।
ਹਾਂਜੀ, ਬਾਕੀ ਉਸ ਤੋਂ ਬਾਅਦ ਫਿਰ ਵੀ ਜਾਂਦੇ ਰਹੇ ਜੀ।
ਅੱਛਾ। ਅੱਛਾ।
ਹੁਣ 2 ਸਾਲ ਹੋ ਗਏ, ਫਿਰ ਹੁਣ 40 ਕੁਇੰਟਲ ਕੜਾਹੇ ਫਿਰ ਗਏ ਜੀ।
ਹੂੰ।
ਇੱਕ ਕੜਾਹਾ ਅਸੀਂ ਜਾ ਕੇ ਉੱਥੇ ਬਾਬਾ ਜੀ ਦੀ ਵਰਕਸ਼ਾਪ ਦੇ ਵਿੱਚ ਜਾ ਕੇ ਤਿਆਰ ਕਰਿਆ ਜੀ।
ਅੱਛਾ।
ਹਾਂਜੀ
ਓਕੇ। ਅੱਛਾ, ਤੁਸੀਂ ਦੱਸਿਆ ਵੀ ਗੁਰਦੁਆਰਿਆਂ ਦੇ ਲਈ ਤਾਂ ਜਾਂਦੇ ਹੀ ਨੇ, ਹਨਾ? ਨਿਹੰਗ ਸਿੰਘ ਵੀ ਆਉਂਦੇ ਹੋਣੇ ਆ?
ਹਾਂਜੀ ਹਾਂਜੀ ਹਾਂਜੀ, ਉਹ ਨਿਹੰਗ ਸਭ ਤੋਂ ਪਹਿਲਾਂ ਨਿਹੰਗ ਸਿੰਘ ਹੀ ਵਰਤਦੇ ਤੇ ਜੀ।
ਅੱਛਾ।
ਦਸਵੇਂ ਪਾਤਸ਼ਾਹ ਦੇ ਟਾਈਮ 'ਤੇ ਉਹੀ ਵਰਤ ਉਹਨਾਂ ਨੇ ਹੀ ਸ਼ੁਰੂਆਤ ਕਰੀ ਹੈ। ਜਿਸ ਟਾਈਮ ਗੁਰੂ ਸਾਹਿਬ ਦੇ ਉੱਪਰ ਵਾਰ ਕਰਿਆ ਤਾ ਨਾ ਮੁਕਤਸਰ ਸਾਹਿਬ,
ਅੱਛਾ। ਹਾਂ, ਛੁਰੇ ਨਾਲ।
ਹਾਂਜੀ, ਗੁਰੂ ਸਾਹਿਬ ਨਾਲ ਜਿਸ ਟਾਈਮ ਜੰਗਲ ਪਾਣੀ ਜਾ ਰਹੇ ਤੇ ਤਾਂ ਦਾਤਨ ਕਰ ਰਹੇ ਤੇ ਗੁਰੂ ਸਾਹਿਬ ਜੀ, ਤਾਂ ਦਸਵੇਂ ਪਾਤਸ਼ਾਹ ਪਰ ਵਾਰ ਕਰਿਆ, ਉਹਨਾਂ ਕੋਲ ਗੜਵਾ ਤਾ ਜੀ ਲੋਹੇ ਦਾ, ਉਹ ਮੈਂ ਤੁਹਾਨੂੰ ਦਿਖਾ ਦਿੰਦਾ ਜੀ ਹੁਣ।
ਹੂੰ। ਅੱਛਾ, ਹਾਂ। ਅੱਛਾ, ਹੈ ਤੁਹਾਡੇ ਕੋਲ?
ਉਹ ਹਾਂਜੀ ਹਾਂਜੀ ਹੈਗਾ ਜੀ।
ਕੀ ਬਾਤ ਹੈ।
ਤਾਂ ਉਹ ਗੜਵੇ ਨਾਲ ਹੀ ਉਹਨਾਂ ਨੇ ਉਹਨੂੰ ਮਾਰਿਆ ਤਾ ਜੀ, ਜਿਹਨੇ ਵਾਰ ਕਰਿਆ ਤੇ ਮੁਸਲਮਾਨ ਨੇ ਜੀ।
ਅੱਛਾ। ਤੇ ਨਾਲ ਨਾਲ ਹੋਰ ਵੀ ਵਿਦੇਸ਼ਾਂ ਤੋਂ ਤੁਸੀਂ ਕਿਹਾ ਵੀ ਆਰਡਰ ਆਉਂਦੇ ਆ, ਹਨਾ?
ਹਾਂਜੀ, ਆਲ ਵਰਲਡ ਵਿੱਚੋਂ ਆਉਂਦੇ ਬੀਬੀ ਜੀ, ਆਲ ਵਰਲਡ ਦੇ ਵਿੱਚ।
ਅੱਛਾ। ਅੱਛਾ, ਕਿਵੇਂ ਕੀ ਕਹਿੰਦੇ ਆ ਲੋਕ?
ਹਾਂਜੀ
ਕਿਉਂਕਿ ਮੈਂ ਜਿਵੇਂ ਦੱਸੀ ਜਾਂਦੀ ਸੀ ਵੀ ਆਫ the camera ਵੀ ਲੋਕਾਂ ਦੇ ਵਿੱਚ ਨਵੇਂ ਸਾਧਨ ਆ ਗਏ ਆ ਨਾ, ਚਾਹੇ ਗੈਸ ਸਿਲੰਡਰ ਬਦਲ ਗਏ, ਉਹਨਾਂ ਦੇ ਨਾਲ ਭਾਂਡੇ ਵੀ ਅਗਲਾ ਬਦਲ ਦਿੰਦਾ।
ਹਾਂਜੀ ਹਾਂਜੀ
ਭਾਰਾ ਭਾਂਡਾ ਗੈਸ ਸਿਲੰਡਰ 'ਤੇ ਅਗਲਾ ਰੱਖਣਾ ਚੰਗਾ ਨਹੀਂ ਸਮਝਦਾ, ਇਹ ਹੈਵੀ ਹੁੰਦੇ ਆ ਜਿਹੜੇ ਆਹ ਭਾਂਡੇ ਆ, ਹਨਾ।
ਹਾਂਜੀ ਹਾਂਜੀ
ਤੇ ਜਾਂ ਮੰਨ ਲਓ ਬਿਜਲੀ ਵਾਲੇ ਚੁੱਲ੍ਹੇ ਆ ਗਏ, ਉਹਨਾਂ ਦੇ ਨਾਲ ਤਾਂ ਭਾਂਡੇ ਹੀ ਐਲੂਮੀਨੀਅਮ ਦੇ ਉਹ ਆਪ ਦਿੰਦੇ ਆ, ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਉਹ ਲੋਕ ਵੀ ਮੰਗ ਕਰਦੇ ਆ ਫਿਰ ਇਸ ਭਾਂਡਿਆਂ ਦੀ?
ਹਾਂਜੀ ਹਾਂਜੀ। ਮੈਂ ਕਹਿੰਦਾ ਜੀ, ਇਹ ਸਾਡੇ ਡਿਮਾਂਡ ਪੂਰੀ ਨਹੀਂ ਹੋ ਰਹੀ ਜੀ।
ਅੱਛਾ।
ਇਹ ਗੜਵਾ ਜੀ, ਇਹ ਗੁਰੂ ਸਾਹਿਬ ਦੇ ਟਾਈਮ ਦਾ ਜੀ।
ਅੱਛਾ। ਅੱਛਾ।
ਹਾਂ, ਇਹ ਬਣਾਇਆ ਹੋਇਆ ਜੀ, ਅਸੀਂ ਇਹ ਬਣਾ ਕੇ ਵੇਚਦੇ ਹਾਂ ਅਸੀਂ।
ਓਕੇ।
ਤਾਂ ਇਹਦੇ ਨਾਲ ਗੁਰੂ ਸਾਹਿਬ ਨੇ ਵਾਰ ਕਰਿਆ ਤਾ ਜੀ।
ਇਹ ਉਹ ਇਤਿਹਾਸਿਕ ਗੜਵਾ ਹੈ।
ਹਾਂਜੀ
ਅੱਛਾ, ਸ਼੍ਰੋਮਣੀ ਕਮੇਟੀ ਵੀ ਤੁਹਾਡੇ ਕੋਲ ਪਹੁੰਚੀ ਸੀ?
ਹਾਂਜੀ ਹਾਂਜੀ।
ਕਦੋਂ ਦੀ ਗੱਲ ਆ ਔਰ ਕੀ ਕਿਵੇਂ ਪਤਾ ਲੱਗਦਾ?
ਇਹ ਆਪਣੇ ਇਹ ਆਪਣਾ ਆਏ ਤੇ ਜੀ ਉੱਥੇ ਤੇ ਆਪਣਾ ਕਿਰਪਾਲ ਸਿੰਘ ਜੀ।
ਅੱਛਾ।
ਹਾਂਜੀ, ਉਹਨਾਂ ਸਾਨੂੰ ਸਨਮਾਨ ਭੇਜਿਆ ਜੀ ਉੱਥੇ ਕੀਰਤਪੁਰ ਸਾਹਿਬ ਜੀ, ਸਾਡਾ ਸਾਰਿਆਂ ਨੇ ਸਨਮਾਨ ਕਰਿਆ ਜੀ।
ਅੱਛਾ। ਅੱਛਾ, ਕਦੋਂ ਦੀ ਗੱਲ ਹੈ ਜੀ ਇਹ?
ਹਾਂਜੀ, ਇਹ ਹੋ ਗਏ 7-8 ਸਾਲ ਹੋ ਗਏ ਜੀ ਉਸ ਟਾਈਮ।
7-8 ਸਾਲ ਹੋ ਗਏ।
ਹਾਂਜੀ ਹਾਂਜੀ।
ਅੱਛਾ। ਅੱਛਾ, ਆਪਾਂ ਜਿਵੇਂ ਗੱਲ ਕਰ ਰਹੇ ਸੀ ਵੀ ਵਿਦੇਸ਼ਾਂ ਦੇ ਵਿੱਚ ਇਹ ਜ਼ਿਆਦਾਤਰ ਚੁੱਲ੍ਹੇ 'ਤੇ ਹੀ ਵਰਤੇ ਜਾਂਦੇ ਹੋਣੇ ਆ ਜਾਂ ਗੈਸ 'ਤੇ ਵੀ ਆਪਾਂ ਇਹਨੂੰ ਵਰਤ?
ਗੈਸ 'ਤੇ ਵੀ ਵਰਤ ਸਕਦੇ ਹਾਂ ਜੀ ਇਹਨਾਂ ਨੂੰ, ਇਲੈਕਟ੍ਰੀਸ਼ਨ ਵਾਲੇ ਵੀ ਬਣਾਉਣੇ ਸੀ।
ਅੱਛਾ। ਅੱਛਾ।
ਹਾਂਜੀ, ਉਹ ਜਿਹੜੇ ਆਪਣਾ ਫੋਰਨ ਜਾ ਰਿਹਾ ਸਾਡੇ ਕੋਲ ਤੇ ਸਮਾਨ, ਉਹ ਫਲੈਟ ਮੰਗਦੇ ਸਾਤੇ, ਕੜਾਹੀ ਫਲੈਟ ਮੰਗਦੇ, ਤਵਾ ਹੀ ਫਲੈਟ ਮੰਗਦੇ, ਪਤੀਲੀ ਫਲੈਟ ਮੰਗਦੇ ਜੀ।
ਹਾਂ, ਉਹ ਬਿਜਲੀ ਵਾਲਾ। ਅੱਛਾ। ਅੱਛਾ, ਉਹ ਵੀ ਬਣਾ ਰਹੇ ਹੋ, ਮਤਲਬ ਨਾਲ ਨਾਲ ਢੰਗ ਵੀ ਬਦਲਿਆ ਜਾ ਰਿਹਾ।
ਹਾਂਜੀ, ਜਿੱਦਾਂ ਦੇਖੋ ਹੋਰ ਜਿੱਦਾਂ ਸਾਤੇ ਤਬਦੀਲੀ, ਜਿੱਦਾਂ ਸਾਨੂੰ ਗਾਹਕ ਕਹਿ ਰਿਹਾ ਸੀ ਉੱਦਾਂ ਹੀ ਤਬਦੀਲੀ ਕਰਦੇ ਜੀ।
ਅੱਛਾ। ਅੱਛਾ।
ਹਾਂਜੀ
ਅੱਛਾ ਜੀ, ਤੁਹਾਡੇ ਕੋਲ ਮਰੀਜ਼ ਵੀ ਆਉਂਦੇ ਹੋਣੇ ਆ, ਹਨਾ? ਬਹੁਤ ਸਾਰੇ ਮਰੀਜ਼ ਆਉਂਦੇ ਹੋਣੇ ਆ ਵੀ ਜਿਨ੍ਹਾਂ ਨੂੰ ਡਾਕਟਰ ਕਹਿ ਦਿੰਦਾ ਵੀ sarabloh ਦੇ ਭਾਂਡੇ ਹੈ ਇਹੋ ਜਿਹੇ, ਜਾਂ ਕਿਹੜੀ ਕਿਹੜੀ ਬਿਮਾਰੀ ਦੇ ਆ ਕੇ ਤੁਹਾਡਾ ਲੱਗਦਾ ਫਰਕ ਦੱਸਦੇ ਹੋਣੇ ਆ?
ਹਾਂਜੀ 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 ਹਾਂਜੀ। ਇਹ ਬਿਮਾਰੀਆਂ ਤੋਂ ਰਹਿਤ ਹੈ ਬੀਬੀ ਜੀ ਇਹ।
ਅੱਛਾ।
ਹਾਂਜੀ,
ਕਦੇ ਮਤਲਬ ਦੱਸਦੇ ਨਹੀਂ ਵੀ ਇਹ ਬਿਮਾਰੀ ਦਾ ਮਰੀਜ਼ ਸੀ ਮੈਂ ਤੇ ਇਹਨੂੰ ਵਰਤਣ ਤੋਂ ਬਾਅਦ?
ਇਹ ਤੁਹਾਨੂੰ ਮੈਂ ਦੱਸਦਾ, ਆਪਣੇ ਬਾਬਾ ਹੰਸਾਲੀ ਸਾਹਿਬ ਵਾਲੇ ਸੀਗੇ, ਬਾਬਾ ਅਜੀਤ ਸਿੰਘ ਜੀ, ਉਹ ਕਹੇ ਕਰਦੇ, ਕਹਿੰਦੇ ਭਾਈ ਘੜੂਏ ਜਾਇਓ, ਘੜੂਏ ਦੋ ਬਾਟੇ ਲਿਆਓ, ਉਹਦੇ ਵਿੱਚ ਲੰਗਰ ਪਾਣੀ ਛਕਣਾ ਸੀ।
ਹਾਂ। ਹੂੰ। ਅੱਛਾ।
ਫਿਰ ਇੱਦਾਂ ਹੀ ਸੰਤ ਬਾਬਾ ਨਸਲਪੁਰ ਵਾਲੇ ਦੇ, ਉਹ ਵੀ ਇੱਦਾਂ ਹੀ ਦੱਸਦੇ ਦਿੰਦੇ, ਉਹ ਵੀ ਇਹੀ ਕਹਿੰਦੇ ਉੱਥੇ ਭਾਈ ਦੋ ਬਾਟੇ ਲਿਆਇਓ, ਉਹਦੇ ਵਿੱਚ ਛਕਣਾ ਪਾਣੀ, ਲੰਗਰ ਪਾਣੀ।
ਅੱਛਾ। ਹੂੰ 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 ਹੂੰ।
ਹਾਂਜੀ।
ਜੀ, ਇੱਕ ਮਿੰਟ ਤੁਹਾਡੇ ਬਾਪੂ ਜੀ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਆ। ਤੇ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਭਾਈ।
ਬਹੁਤ ਵਧੀਆ ਇੱਕ ਚੀਜ਼ ਹੋਰ ਲੱਗਦੀ ਹੈ ਕਿ ਜਦੋਂ ਨਾ ਪਰਿਵਾਰ ਹੀ, ਤੁਹਾਡੇ ਬੱਚੇ, ਤੁਹਾਡੇ ਪੋਤੇ ਤੁਹਾਡੇ ਵਾਲਾ ਕੰਮ ਸਾਂਭਦੇ ਆ ਤੇ ਸ਼ਾਇਦ ਬਾਪੂਆਂ ਨੂੰ ਜ਼ਿਆਦਾ ਖੁਸ਼ੀ ਹੁੰਦੀ ਹੈ, ਹਨਾ?
ਹਾਂਜੀ ਹਾਂਜੀ, ਸਭ ਸਾਂਭਿਆ ਹੋਇਆ ਉਹਨਾਂ ਨੇ।
ਅੱਛਾ, ਸਾਂਭਿਆ ਹੋਇਆ।
ਆ ਬਾਹਰ ਫਿਰਨੇ ਕਰਨੇ ਦਾ ਕੰਮ ਵੀ ਛੋਕਰਾ ਹੀ ਕਰਦਾ ਹੁਣ।
ਅੱਛਾ।
ਸਮਾਨ ਲਿਆਉਣਾ, ਵੇਚਣਾ, ਕੋਰੀਅਰ ਕਰਨਾ, ਕਿਧਰੇ ਨੂੰ ਕਰਨਾ, ਬਾਹਰਲੇ ਮੁਲਕਾਂ ਨੂੰ ਵੀ।
ਹਾਂ। ਹੂੰ। ਅੱਛਾ। ਹਾਂ।
ਉਹ ਵੀ ਕਰਦਾ।
ਉਹੀ ਕਰਦਾ। ਅੱਛਾ, ਇੱਥੇ ਮੈਂ ਤੁਹਾਨੂੰ ਪੁੱਛੂੰਗੀ ਵੀ ਢੰਗ ਕੀ ਵਰਤਦੇ ਹੋ ਇਹਨਾਂ ਨੂੰ ਬਰਤਨਾਂ ਨੂੰ ਬਣਾਉਣ ਦਾ, ਵੀ ਪਹਿਲਾਂ ਚਾਦਰ ਲਿਆਂਦੀ ਜਾਂਦੀ ਹੈ, ਫਿਰ ਕਿਸ ਤਰ੍ਹਾਂ ਕੀ ਪ੍ਰੋਸੈਸ ਕੀ ਰਹਿੰਦਾ?
ਬਸ ਫਿਰ ਜਿੰਨਾ ਜਿਹੜਾ ਸਾਈਜ਼ ਕਰਨਾ, ਕੋਈ 5 ਇੰਚੀ ਮੂੰਹ ਕਰਨਾ ਬਾਟੇ ਦਾ, ਕੋਈ ਗੜਬੇ ਦਾ, ਉਹੋ ਜਿਹਾ ਸਾਈਜ਼ ਵੱਢਣਾ ਲੋਹਾ।
ਹੂੰ। ਅੱਛਾ।
ਉਨਾ ਸਾਈਜ਼ ਬਣਾਉਣਾ, ਫਿਰ ਗਰਮ ਕਰਕੇ ਡੂੰਘਾ ਕਰਨਾ, ਤਾਂ ਫਿਰ ਤਿਆਰ ਕਰਨਾ ਠੰਡਾ ਹੋਇਆ।
ਹਾਂ। ਅੱਛਾ, ਓਕੇ। ਅੱਛਾ ਬਾਪੂ ਜੀ, ਤਾਂ ਇਹ ਫਿਰ ਤੁਸੀਂ ਕਿੱਥੋਂ ਲੈ ਕੇ ਆਉਂਦੇ ਹੋ, ਇਹ ਚਾਦਰਾਂ ਕਿੱਥੋਂ ਲੈ ਕੇ ਲੁਧਿਆਣੇ ਤੋਂ ਲੈ ਕੇ ਆਉਂਦੇ ਹੋ।
ਲੁਧਿਆਣੇ ਦਾ, ਲੁਧਿਆਣੇ ਤੇ। ਹਾਂ।
ਅੱਛਾ, ਕਦੇ ਸ਼ਿਕਾਇਤ ਨਹੀਂ ਆਈ ਕਿ ਭਾਂਡਾ ਖਰਾਬ ਹੋਣ ਦੀ ਕਦੇ?
ਨਾ ਨਾ ਨਾ, ਖਰਾਬ ਲੋਹੇ ਦਾ ਸਾਨੂੰ ਪਤਾ ਲੱਗ ਜਾਂਦਾ ਵੀ ਅਸੀਂ ਕਰਦੇ ਹਾਂ, ਉਹ ਨਹੀਂ ਫਿਰ ਬਣਾਉਂਦੇ ਨਹੀਂ।
ਅੱਛਾ। ਅੱਛਾ, ਮਤਲਬ ਪੂਰੀ ਪਰਖ ਹੈ।
ਹਾਂ, ਪਰਖ ਦੇ ਬਿਨਾਂ ਨਹੀਂ ਬਣਦਾ ਭਾਈ। ਹਾਂ ਹਾਂ ਹਾਂ।
ਪਰਖ ਦੇ ਬਿਨਾਂ ਨਹੀਂ ਬਣਦਾ। ਨਹੀਂ ਹਾਂ, ਸਾਨੂੰ ਤਾਂ ਚਲੋ ਕੀ ਪਤਾ ਕਿ, ਪਰ ਤੁਸੀਂ ਇੰਨੀਆਂ ਪੀੜ੍ਹੀਆਂ ਤੋਂ ਇਹ ਕੰਮ ਕਰ ਰਹੇ ਹੋ, ਫਿਰ ਪਰਖ ਤਾਂ ਜਿਹੜੀ ਆ ਉਹ ਹੁੰਦੀ ਹੋਊਗੀ।
ਹਾਂ ਹਾਂ।
ਅੱਛਾ ਬਾਪੂ,
ਸਾਨੂੰ ਉਹ ਲੋਹੇ ਦਾ ਵੀ ਪਤਾ ਲੱਗ ਜਾਂਦਾ ਵੀ ਇਹ ਚਿੱਟਾ ਨਿਕਲੂਗਾ ਕਿ ਨਹੀਂ ਨਿਕਲੂਗਾ।
ਅੱਛਾ, ਠੀਕ ਹੈ।
ਹਾਂ।
ਅੱਛਾ ਬਾਪੂ, ਇੱਕ ਨਾ ਜਿਵੇਂ ਪਿੱਤਲ ਦਾ ਵੀ ਲੋਕ ਕਹਿ ਦਿੰਦੇ ਵੀ ਪਿੱਤਲ ਦੇ ਭਾਂਡੇ ਵਰਤਣੇ ਚਾਹੀਦੇ ਆ, sarabloh ਦੇ।
ਉਹ ਪਿੱਤਲ ਦੇ ਵੀ ਭਾਈ ਬਹੁਤ ਠੀਕ ਹੈ, ਕਾਂਸੀ ਦੇ, ਪਿੱਤਲ ਦੇ, ਤਾਂਬੇ ਦੇ।
ਤਾਂਬੇ ਦੇ। ਹਾਂ।
ਇਹ ਵਰਤਦੇ ਪਹਿਲਾਂ, ਹੁਣ ਤਾਂਬਾ ਸਿਲਵਰ ਮਹਿੰਗਾ ਹੋ ਗਿਆ, ਉਹ ਸਿਲਵਰ ਦਾ ਹੀ ਆ ਗਿਆ।
ਹਾਂ। ਹਾਂ, ਸਿਲਵਰ ਆ ਗਿਆ।
ਹਾਂ।
ਅੱਛਾ ਅੱਛਾ, ਨਹੀਂ ਤਾਂ ਪਿੱਤਲ ਦੇ ਨਾਲੋਂ ਇਹ ਲੋਹੇ ਦੇ ਭਾਂਡੇ ਜ਼ਿਆਦਾ ਵਧੀਆ ਹੁੰਦੇ ਆ ਕਿ ਪਿੱਤਲ ਜ਼ਿਆਦਾ ਵਧੀਆ ਹੁੰਦਾ, ਕਿ ਰੇਟ ਦਾ ਕਿੰਨਾ ਕੁ ਫਰਕ?
ਪਿੱਤਲ ਵੀ ਵਧੀਆ ਹੈ, ਲੋਹਾ ਵੀ ਵਧੀਆ ਹੈ।
ਪਿੱਤਲ ਵੀ ਅੱਛਾ, ਰੇਟ ਦਾ ਕਿੰਨਾ ਕੁ ਫਰਕ ਹੈ ਬਾਪੂ ਇਹਨਾਂ ਦਾ?
ਰੇਟ ਪਿੱਤਲ ਦਾ ਤਾਂ ਬਹੁਤ ਜ਼ਿਆਦਾ ਹੈ। ਕਿੰਨਾ ਰੇਟ ਹੋਊ?
ਪਿੱਤਲ 300 ਦੇ ਕਰੀਬ ਹੋ, 400 ਦੇ।
ਹਾਂ ਹਾਂ।
450 ਨੂੰ ਕਿੱਲੋ ਆ। ਅੱਛਾ, ਤੇ ਇਹ ਕਿੰਨੇ ਚ ਪੈਂਦਾ ਵਾ?
ਲੋਹਾ ਫਿਰ ਭਾਈ ਤਾਂ ਕਈ ਮੇਲ ਹੈ।
300 ਦੇ ਕਰੀਬ ਪੈ ਜਾਂਦਾ ਜੀ।
ਅੱਛਾ।
300, 250, 200 ਕੜਾਹੀਆਂ ਬੜੀਆਂ, ਕੜਾਹੇ 180, 70 ਵਿਕੀ ਜਾਂਦੇ ਇੱਕਣ।
ਹਾਂ ਹਾਂ। ਹਾਂ। ਹੂੰ। ਅੱਛਾ ਬਾਪੂ, ਪੋਤਾ ਐ ਨਹੀਂ ਕਹਿੰਦਾ ਕਿੱਧਰ ਮੈਥੋਂ ਮੱਥਾ ਮਰਵਾਈ ਜਾਂਦੇ ਹੋ ਇਹਨਾਂ ਤੇ, ਤੇ ਕੋਈ ਮਸ਼ੀਨਾਂ ਲੈ ਆਉਂਦੇ ਆ ਜਾਂ ਮਤਲਬ ਬਦਲ ਲੈਂਦੇ ਆ, ਢੰਗ ਬਦਲ ਲੈਂਦੇ ਆ, ਕਾਰੀਗਰ ਰੱਖ ਲੈਂਦੇ ਆ?
ਹਾਂ। ਉਹ ਕਾਰੀਗਰ ਤਾਂ ਰੱਖ ਲੈਂਦੇ, ਕਾਰੀਗਰ ਰੱਖੇ ਵੇ ਦੋ ਕੁ।
ਹਾਂ।
ਹੁਣ ਜਿਹੜਾ ਭਾਈ ਨਿਹੰਗ ਸਿੰਘ ਹੈ, ਉਹ ਹੱਥ ਦਾ ਕਰਿਆ ਵਾ ਲੈਂਦੇ ਹੈ, ਜਿਹੜਾ ਊਂ ਲੈਂਦੇ ਨਹੀਂ ਹੈ।
ਹੂੰ। ਅੱਛਾ। ਅੱਛਾ, ਮਸ਼ੀਨੀ ਪਸੰਦ ਨਹੀਂ ਕਰਦੇ?
ਹਾਂ।
ਕਿਉਂ, ਮਸ਼ੀਨਾਂ ਵੀ ਤਾਂ ਮਤਲਬ ਬਹੁਤ ਤਰ੍ਹਾਂ ਦੀਆਂ ਆ ਗਈਆਂ ਹੁਣ, ਅੱਗੇ ਬੁੜੀਆਂ ਕੱਪੜੇ।
ਉਹ ਮਸ਼ੀਨਾਂ ਤਾਂ ਆ ਗਈਆਂ ਬਹੁਤ ਤਰ੍ਹਾਂ ਦੀਆਂ, ਮਸ਼ੀਨਰੀ ਦਾ ਕੋਈ ਤੋੜਾ ਨਹੀਂ, ਬਹੁਤ ਵਧੀਆ ਤੇ ਵਧੀਆ ਬਣਾਉਂਦੇ ਹੈ, ਪਰ ਉਹ ਨਾ ਮੰਨਦੇ ਨਹੀਂ ਹੈ।
ਹੂੰ। ਹਾਂ। ਹਾਂ। ਅੱਛਾ, ਬਣਦੇ ਨਹੀਂ।
ਹਾਂ।
ਨਾਲੇ ਕਹਿੰਦੇ ਗਾਰੰਟੀ ਨਹੀਂ ਹੁੰਦੀ ਮਸ਼ੀਨ ਨਾਲ ਬਣਾਈ ਚੀਜ਼ ਦੀ।
ਉਹ ਗਰੰਟੀ ਤਾਂ ਹੋਏਗੀ, ਗਰੰਟੀ ਹੈ, ਪਰ ਜਾਣੀ ਉਹ ਨਿਹੰਗ ਨਹੀਂ ਲੈਂਦੇ।
ਹਾਂ, ਗਾਰੰਟੀ ਹੈ? ਹਾਂ। ਨਿਹੰਗ ਨਹੀਂ ਲੈਂਦੇ।
ਹੁਣ ਆਮ ਨਹੀਂ ਲੈਂਦੇ। ਨਿਹੰਗਾਂ ਨੇ ਸਮਝਾ ਤੇ ਲੋਕਾਂ ਨੂੰ ਵੀ ਕੁੱਟਿਆ ਵਾ ਲਿਓ।
ਹਾਂ।
ਕਟਾਈ ਕਰਕੇ ਤਾਂ ਲਓ, ਨਹੀਂ ਉਹਦਾ ਪਹਿਲਾਂ ਨਾ ਲਓ।
ਅੱਛਾ।
ਤਾਂ ਕਟਾਈ ਕਰੇ ਵੀ ਚਿੱਬ ਖੜਿੱਬ ਨਹੀਂ ਵਿੱਚ ਰਹਿੰਦੇ, ਸਫਾਈ ਹੋ ਜਾਂਦੀ ਹੈ।
ਹਾਂ। ਅੱਛਾ, ਚਿੱਬ ਨਹੀਂ ਰਹਿੰਦੇ, ਮਤਲਬ ਉਹ ਹੱਥ ਨਾਲ ਹੀ ਤੁਹਾਨੂੰ ਕੱਢਣੇ ਪੈਂਦੇ ਆ।
ਹਾਂ ਹਾਂ,
ਤੇ ਉਹ ਤਾਂ ਮਸ਼ੀਨਾਂ ਵੀ ਕਰ ਦਿੰਦੀਆਂ ਕਿ ਨਹੀਂ ਹੁੰਦਾ ਮਸ਼ੀਨ ਤੋਂ?
ਮਸ਼ੀਨਾਂ ਨਾਲ ਵੀ ਕਰ ਦਿੰਦੇ ਆ, ਉਹ ਮਸ਼ੀਨ ਵਾਲਾ ਸਫਾਈ ਨਹੀਂ ਹੁੰਦੀ, ਸਾਫ਼ ਨਹੀਂ ਹੁੰਦਾ।
ਸਫਾਈ ਨਹੀਂ ਹੁੰਦੀ। ਅੱਛਾ, ਚਲੋ ਅੱਛਾ, ਨਿਹੰਗ ਸਿੰਘਾਂ ਨੂੰ ਫਿਰ ਤੁਸੀਂ ਹੱਥ ਨਾਲ ਬਣਾ ਕੇ ਵੇਚ ਦਿਆ ਕਰੋ, ਬਾਕੀ ਗਾਹਕਾਂ ਵਾਸਤੇ ਮਸ਼ੀਨਾਂ ਲਿਆਉਣ ਦਾ ਨਹੀਂ ਕਹਿੰਦੇ?
ਉਹ ਨਾ ਨਾ,
ਸਾਰਿਆਂ ਨੂੰ ਇੱਕ ਹੀ ਰੱਸੇ ਰੱਖਣਾ ਗਿਆ। ਅੱਛਾ।
ਕਟਾਈ ਕਰੀ ਵੀ ਮੰਨਦੇ ਆ ਉਹ ਸਭ ਲੋਕ।
ਹਾਂ ਹਾਂ। ਅੱਛਾ ਬਾਪੂ।
ਉਹ ਸਫਾਈ ਉਹ ਨਹੀਂ ਹੁੰਦੀ, ਚਿੱਟਾ ਚਮਕਦਾ ਨਹੀਂ ਹੈ ਬਿਨਾਂ।
ਹੂੰ।
ਹੁਣ ਆ ਦੇਖੋ ਉਹ ਪਿਆ, ਬਿਨਾਂ ਕਟਾਈ ਤੇ ਚਿੱਟਾ ਨਹੀਂ ਹੋਣਾ।
ਹਾਂ। ਅੱਛਾ।
ਮੈਂ ਤੁਹਾਨੂੰ ਦਿਖਾਉਣਾ ਜੀ।
ਅੱਛਾ, ਇੱਕ ਨਾ ਜਿਵੇਂ ਪਿੱਤਲ ਦੇ ਭਾਂਡੇ ਆਪਾਂ ਕਲੀ ਕਰਵਾ ਲੈਂਦੇ ਹਾਂ, ਜਦੋਂ ਕਲੀ ਲਹਿ ਜਾਂਦੀ ਹੈ ਫੇਰ ਕਰਵਾ ਲੈਂਦੇ ਹਾਂ, ਹਨਾ? ਉਹ ਕਲੀ ਦੇ ਵਿੱਚ ਵੀ ਜਿੰਕ ਹੁੰਦਾ ਜਿਹੜਾ ਸਰੀਰ ਵਾਸਤੇ ਜ਼ਰੂਰੀ ਹੁੰਦਾ।
ਹਾਂ ਹਾਂ ਹਾਂ,
ਇਹਨਾਂ ਨੂੰ ਤਾਂ ਨਹੀਂ ਕਲੀ ਕਰਨ ਦੀ ਫਿਰ ਲੋੜ ਪੈਂਦੀ ਹੋਣੀ?
ਨਾ ਇਹਨਾਂ ਨੂੰ ਕਲੀ ਦੀ, ਇਹ ਤਾਂ ਆਪੇ ਸਾਫ਼ ਹੁੰਦੇ ਆ। ਆਹ ਦੇਖੋ, ਐਂ ਹੋ ਜਾਂਦਾ, ਆਹ ਚਿੱਟਾ।
ਅੱਛਾ। ਹਾਂ, ਠੀਕ ਹੈ। ਅੱਛਾ, ਇਹਨੂੰ ਫਿਰ ਆਹ ਕਰਨ ਵਾਸਤੇ, ਕੁੱਟਣ ਵਾਸਤੇ ਆ ਥੱਲੇ ਜਿਹੜਾ ਰੇਤਾ ਜਾਂ ਕੀ ਵਰਤਦੇ ਹੋ?
ਰੇਤਾ ਸੁਆਹ,
ਰੇਤੇ ਨਾਲ ਸਾਫ਼ ਹੁੰਦੇ ਜੀ, ਰੇਤੇ ਨਾਲ,
ਹੈਂ? ਰੇਤੇ ਨਾਲ।
ਰੇਤੇ ਨਾਲ ਸੁਆਹ ਨਾਲ
ਰੇਤਾ ਸਵਾ।
ਅੱਛਾ, ਸੁਆਹ ਨਾਲ।
ਬਸ।
ਅੱਛਾ, ਠੀਕ ਆ। ਹੁਣ ਤਾਂ ਸਾਬਣਾਂ ਸੁਬਣਾਂ ਆਉਂਦੀਆਂ, ਆਖ ਦਿੰਦੇ ਆਹ ਸਾਬਣ ਵਰਤੋ, ਇਹਦੇ ਨਾਲ ਭਾਂਡਾ ਸਾਫ਼ ਹੁੰਦਾ, ਪਰ ਨੈਚੁਰਲ ਤਾਂ ਮੈਨੂੰ ਲੱਗਦਾ ਸਵਾਏ।
ਉਹ ਬਾਈ ਸਾਬਣ ਗੱਲ ਜਾਂ ਗਿੱਲਾ ਰੱਖ ਦਿੰਦੇ ਆ, ਫਿਰ ਇਹਨੇ ਲਾਲ ਹੋ ਜਾਣਾ।
ਅੱਛਾ।
ਹਾਂ,
ਠੀਕ ਹੈ।
ਇਹ ਆ ਸੁਕਾ ਕੇ ਰੱਖੋ, ਕੱਪੜੇ ਕਾ ਸੁਕਾਓ।
ਹਾਂ ਹਾਂ।
ਹੁਣ ਜਿਹੜੇ ਬਾਹਰਲੇ ਮੁਲਕ ਮਾ ਜਾਂਦੇ ਆ, ਇੱਕ ਮਸਾਲਾ ਜਿਹਾ ਆਉਂਦਾ, ਉਹਦਾ ਨਾਂ ਨਹੀਂ ਪਤਾ ਕਿਆ ਹੈ ਮੈਨੂੰ।
ਹਾਂ।
ਜੈਮ ਪਾਊਡਰ ਹੈ, ਜੈਮ ਜੈਮ ਜੈਮ
ਹੈਂ?
ਜੈਮ ਪਾਊਡਰ।
GEM।
ਹਾਂ, ਜਮ ਪਾਊਡਰ, ਉਹ ਸਫਾਈ ਕਰਦਾ, ਉਹ ਕਾਲਾ ਨਹੀਂ ਹੁੰਦਾ।
ਅੱਛਾ ਅੱਛਾ। ਹਾਂ। ਉਹ ਕਾਲਾ ਨਹੀਂ ਹੋਣ ਦਿੰਦਾ। ਅੱਛਾ, ਵੀ ਇਹਨਾਂ ਨੂੰ ਭਾਂਡਿਆਂ ਨੂੰ ਖਰੀਦਣਾ ਵੀ ਬਹੁਤ ਔਖਾ ਤੇ ਸਾਂਭਣਾ ਉਦੋਂ ਵੀ ਔਖਾ ਕਹਿੰਦੇ।
ਸਾਂਭਣਾ ਔਖਾ ਹੈ,
ਸੰਭਾਲ ਔਖੀ ਹੈ ਜੀ।
ਹਾਂ, ਸੰਭਾਲ ਔਖੀ ਹੈ।
ਸੰਭਾਲ ਔਖੀ ਹੈ ਭਾਈ।
ਹਾਂ
ਉਹ
ਐਂ ਨਹੀਂ ਹੈ ਵੀ ਗਿੱਲਾ ਸੁੱਟ ਦੇਣਾ ਕਿਤੇ।
ਦਸਵੇਂ ਪਾਤਸ਼ਾਹ ਨੇ ਕਿਹਾ, ਸਿੱਖ ਨਹੀਂ ਪਿਆਰਾ ਮੈਨੂੰ ਰਹਿਤ ਪਿਆਰੀ ਹੈ।
ਹਾਂ,
ਹਾਂ, ਠੀਕ ਹੈ, ਸਹੀ ਹੈ। ਅੱਛਾ, ਠੀਕ ਹੈ ਬਾਪੂ ਜੀ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ। ਤੇ ਇੱਕ ਗੱਲ ਹੋਰ ਆਖਰ ਤੇ ਪੁੱਛਣਾ ਚਾਹੂੰਗੀ, ਜਿਹੜਾ ਉਹ ਬਚਨ ਕੀਤੇ ਸੀ ਗੁਰੂ ਮਹਾਰਾਜ ਨੇ ਕਿ ਵੀ ਸੋਨੇ ਦੇ ਭਾਅ ਵਿਕਿਆ ਕਰਨਗੇ, ਹੈ ਉੱਦਾਂ ਦੀ ਗੱਲ?
ਹਾਂਜੀ ਹਾਂਜੀ, ਹੁਣ ਕੋਈ ਤੋੜਾ ਨਹੀਂ ਵਿਕਣੇ ਦਾ, ਹੁਣ ਸਾਡਾ ਵਿਹਲੇ ਨਹੀਂ ਹੈ।
ਹੈਗੀ ਆ? ਅੱਛਾ।
ਤਿੰਨ ਚਾਰ ਘਰ ਹੈ ਆਪਣਾ ਬਣਾਉਂਦੇ, ਸਾਰਿਆਂ ਦਾ ਵਿਹਲ ਨਹੀਂ।
ਹਾਂ। ਅੱਛਾ, ਹੁਣ ਡਿਮਾਂਡ ਵੱਧ ਗਈ ਆ।
ਬਹੁਤ ਬਹੁਤ ਬਾਹਰਲੇ ਮੁਲਕ ਮਾ ਬਹੁਤ ਚੱਲ ਗਿਆ ਸਮਾਨ, ਜਾਈ ਜਾਂਦਾ ਹੁਣ, ਕੋਰੀਅਰ ਕਰਦੇ ਆ।
ਅੱਛਾ ਅੱਛਾ। ਹਾਂ ਹਾਂ ਹਾਂ, ਸਹੀ ਆ। ਬਾਪੂ ਜੀ ਦੇ ਪੋਤਾ ਜੀ ਵੀ ਇੱਥੇ ਬੈਠਦੇ ਨੇ ਤੇ ਉਹਦੇ ਨਾਲ ਇਹ ਫਾਇਦਾ ਹੋ ਜਾਂਦਾ ਪੜ੍ਹੇ ਲਿਖੇ ਜਵਾਕ ਦਾ ਵੀ ਭਾਈ ਜਿਹੜੀ ਉਹਨਾਂ ਨੇ ਬਾਹਰਲੇ ਵਿਦੇਸ਼ਾਂ ਦੇ ਵਿੱਚ ਜਿਹੜੀ ਆਪਣਾ ਇਹ ਭੇਜਣਾ ਹੁੰਦਾ ਬਰਤਨ, ਤੇ ਉਹ ਬੱਚੇ ਦੇ ਸਹਾਰੇ ਦੇ ਨਾਲ ਸੌਖਾ ਭੇਜਿਆ ਜਾਂਦਾ।
ਹਾਂ,
ਹਾਲਾਂਕਿ ਜੇ ਬਾਪੂ ਵਰਗੇ ਹੋਣ ਤੇ ਐਂ ਹੀ ਕਹਿ ਦੋ ਮੇਰੇ ਖਿਆਲ ਨਾਲ ਵੀ ਭਾਈ ਆਇਆ ਜਦੋਂ ਇੰਡੀਆ ਉਦੋਂ ਲੈ ਜੀ, ਹਨਾ?
ਨਾ ਹੁਣ ਤਾਂ ਉੱਥੇ ਬੈਠੇ ਮੰਗਾ ਲੈਂਦਾ ਅਗਲਾ, ਅੰਮ੍ਰਿਤਸਰ ਮੰਗਾ ਲੈਂਦੇ ਹਾਂ, ਲੁਧਿਆਣੇ ਮੰਗਾ ਲੈਂਦੇ ਹਾਂ।
ਹਾਂ। ਹੂੰ।
ਲੁਧਿਆਣੇ ਦਾ 80 ਕੁ ਰੁਪਈਏ ਕਿੱਲੋ ਲੱਗਦਾ।
ਅੱਛਾ।
ਅੰਮ੍ਰਿਤਸਰ ਦਾ ਵੀ 80 ਰੁਪਈਏ ਕਿੱਲੋ ਲੱਗਦਾ।
ਹਾਂ।
ਬਾਹਰਲੇ ਮੁਲਕ ਦਾ ਜ਼ਿਆਦਾ ਹੈਂ।
ਉਹ ਵੱਧ ਹੈ, ਉਹ ਵੱਧ।
ਅੱਛਾ।
1000 ਰੁਪਏ ਕਿਲੋ ਦੇ ਕਰੀਬ।
1000 ਰੁਪਏ ਕਿੱਲੋ।
ਅੱਛਾ।
ਜੇ ਕਿੱਲੋ ਦਾ ਸਮਾਨ ਹੈ, 1000 ਰੁਪਈਆ ਉਹ ਲੈਣਗੇ ਭੇਜਣੇ ਵਾਲੇ।
ਹਾਂ। ਹਾਂ, ਔਖਾ ਲੱਗਦਾ ਹੈ। ਅੱਛਾ ਬਾਪੂ, ਘਰ 'ਚ ਵੀ ਫਿਰ ਤਾਂ ਇਹੀ ਵਰਤਦੇ ਹੋਵੋਗੇ ਤੁਸੀਂ?
ਹਾਂ, ਮੈਂ ਤਾਂ ਆਪਣੇ ਜੋਗੇ ਦੋ ਬਾਟੇ ਰੱਖੇ ਵੇ ਆ।
ਅੱਛਾ।
ਹਾਂ।
ਤੇ ਬਾਪੂ ਦੀ ਸਿਹਤ ਵੀ ਬਈ ਦੀਂਦੀ ਆਪਦੇ ਪੁੱਤ ਦੇ ਬਰਾਬਰ, ਐ ਲੱਗਦਾ ਜਿੱਦਾਂ ਭਰਾ ਹੋਵੇ ਵੱਡਾ, ਹਨਾ?
ਹਾਂ ਜੀ ਹਾਂ।
ਵਾਕਈ ਬਾਈ, ਜਿਹੜੀਆਂ ਪੁਰਾਣੀਆਂ ਚੀਜ਼ਾਂ ਨੇ ਸਾਡੀ ਵਿਰਾਸਤ ਵੀ ਨੇ ਤੇ ਸਾਨੂੰ ਜਿਹੜਾ ਇਹ ਫਾਇਦੇਮੰਦ ਵੀ ਨੇ, ਜਿਵੇਂ ਬਾਪੂ ਜੀ ਉਹਨਾਂ ਨੇ ਦੱਸਿਆ। ਤੇ ਜੇ ਵਿਦੇਸ਼ਾਂ ਦੇ ਵਿੱਚੋਂ ਲੋਕ ਮੰਗਵਾ ਰਹੇ ਨੇ ਤਾਂ ਜ਼ਰੂਰ ਕੁਝ ਸੋਚ ਸਮਝ ਕੇ ਮੰਗਵਾ ਰਹੇ ਹੋਣਗੇ। ਬਾਕੀ ਬੇਸ਼ੱਕ ਮਸ਼ੀਨੀ ਯੁੱਗ ਆ ਗਿਆ, ਬਦਲ ਗਿਆ, ਪਰ ਆਪਣੀ ਸਿਹਤ ਤੋਂ ਉੱਪਰ ਕੁਝ ਵੀ ਨਹੀਂ। ਜੋ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਬਖਸ਼ਿਸ਼ਾਂ ਦੇ ਤੌਰ ਤੇ ਇਹ ਭਾਂਡੇ ਪੁਰਾਤਨ ਦਿੱਤੇ ਨੇ, ਇਹਨਾਂ ਨੂੰ ਵੀ ਸਾਂਭ ਕੇ ਰੱਖਣ ਦੀ ਲੋੜ ਹੈ। ਸੋ ਕੈਮਰਾਮੈਨ ਸਰਵੇਸ਼ ਦੇ ਨਾਲ ਮੈਂ ਗਗਨ ਸਿੱਧੂ, Panjab Pratham TV, Mohali.